ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲੇ ਗੁਰਮੁਖ ਪਿਆਰੇ ਜਨੋ, ਅੱਜ ਦੀ ਵਿਚਾਰ ਵਿੱਚ ਆਪਾਂ ਪਾਵਨ ਗੁਰਬਾਣੀ ਦੀ ਰੋਸ਼ਨੀ ਦੇ ਰਾਹੀਂ ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ ਦੀ ਦਾਤ ਨੂੰ ਪ੍ਰਾਪਤ ਕਰਾਂਗੇ। ਗਵਾਚਾ ਹੋਇਆ ਜੀਵਨ ਗੁਰਬਾਣੀ ਦੀ ਰੋਸ਼ਨੀ ਦੇ ਰਾਹੀਂ ਸਾਨੂੰ ਪ੍ਰਾਪਤ ਹੋ ਜਾਵੇਗਾ, ਲੱਭ ਜਾਵੇਗਾ। ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਵਸੇ ਮਨ ਆਏ। ਤਮਾਮ ਦੁਨੀਆ ਦੇ ਪਦਾਰਥ ਇਕੱਠੇ ਕਰਨ ਵਾਸਤੇ, ਵੇਖਣ ਵਾਸਤੇ ਬਾਹਰੀ ਲਾਈਟਾਂ ਦਾ ਪ੍ਰਬੰਧ ਮਨੁੱਖ ਨੇ ਬਹੁਤ ਜ਼ਿਆਦਾ ਕੀਤਾ ਹੋਇਆ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਬੋਲ ਨੇ, ਬਾਹਰੀ ਚਾਨਣ ਜਿਹੜਾ ਹੈ ਉਹ ਮਨੁੱਖ ਨੂੰ ਜ਼ਰੂਰੀ ਚਾਹੀਦਾ ਸੀ, ਮਨੁੱਖ ਨੇ ਪ੍ਰਾਪਤ ਕੀਤਾ ਤੇ ਕੁਦਰਤ ਦਾ ਕਰਿਸ਼ਮਾ ਵੀ ਹੈ, ਕੁਦਰਤ ਨੇ ਵੀ ਇਸ ਦੀ ਮਦਦ ਕੀਤੀ। ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਅੰਦਰ ਘੋਰ ਅੰਧਾਰ ਹੈ। ਉਹ ਗੁਰੂ ਦੇ ਸ਼ਬਦ ਰਾਹੀਂ ਅੰਦਰ ਪ੍ਰਕਾਸ਼ ਹੋਣਾ ਹੈ ਤੇ ਗਵਾਚਾ ਹੋਇਆ ਜੀਵਨ ਜਿਹੜਾ ਹੈ ਉਹ ਇਹ ਮਨੁੱਖ ਪ੍ਰਾਪਤ ਕਰ ਸਕਦਾ ਹੈ। ਅੰਦਰਲੇ ਪ੍ਰਕਾਸ਼ ਵਾਸਤੇ ਸਤਿਗੁਰਾਂ ਨੇ ਗੁਰਬਾਣੀ ਇਸ ਜੱਗ ਮੈਂ ਚਾਨਣ ਦੀ ਦਾਤ ਬਹੁਤ ਵੱਡੀ ਇਸ ਮਨੁੱਖ ਨੂੰ ਦਿੱਤੀ ਹੈ ਕਿ ਤੂੰ ਦੁਨੀਆ ਦੇ ਪਦਾਰਥ ਤਾਂ ਇਕੱਠੇ ਕਰਨ ਵਾਸਤੇ ਪ੍ਰਬੰਧ ਤੈਨੂੰ ਬਾਹਰੋਂ ਕੀਤਾ ਕਰਾਇਆ ਵੀ ਮਿਲ ਗਿਆ ਹੈ ਤੇ ਤੂੰ ਆਪ ਵੀ ਕੋਈ ਕਸਰ ਨਹੀਂ ਛੱਡੀ, ਪਰ ਜਿੱਥੇ ਤੂੰ ਆਪ ਗਵਾਚਾ ਹੈ ਉੱਥੇ ਇਹ ਬਾਹਰਲੀ ਰੋਸ਼ਨੀ ਕੰਮ ਨਹੀਂ ਕਰੇਗੀ, ਤੈਨੂੰ ਅੰਦਰ ਦੀ ਲੋੜ ਹੈ। ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲਾਂ ਵੀ ਵੇਦ ਬਾਣੀ ਰਚੀ ਗਈ, ਹੋਰ ਬਹੁਤ ਬਾਣੀਆਂ ਜਿਹੜੀਆਂ ਰਚੀਆਂ ਗਈਆਂ, ਪਰ ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਅਤੀ ਜ਼ਰੂਰੀ ਲੋੜ ਸੀ, ਜਿਹੜੀ ਗੁਰਦੇਵ ਨੇ ਇਸ ਸੰਸਾਰ ਦੇ ਵਿੱਚ ਆਣ ਕੇ ਇਸ ਜੀਵਾਂ ਦੇ ਭਲੇ ਦੇ ਵਾਸਤੇ ਗੁਰਬਾਣੀ ਇਸ ਜੱਗ ਮੈਂ ਚਾਨਣ ਦੀ ਦਾਤ ਬਖਸ਼ਿਸ਼ ਕੀਤੀ ਹੈ। ਕੀ ਅਸੀਂ ਆਪਣੇ ਗਵਾਚੇ ਜੀਵਨ ਨੂੰ ਗੁਰਬਾਣੀ ਦੀ ਰੋਸ਼ਨੀ ਰਾਹੀਂ ਕਦੇ ਲੱਭਣ ਦੀ ਕੋਸ਼ਿਸ਼ ਕੀਤੀ ਹੈ? ਕਿੰਨੇ ਕੁ ਨੇੜੇ ਹੋ ਗਏ ਆ? ਕਿੰਨਾ ਕੁ ਸਾਨੂੰ ਜੀਵਨ ਜਿਹੜਾ ਇਹ ਨੇੜੇ ਨਜ਼ਰ ਆਉਣ ਲੱਗਾ? ਅਸੀਂ ਆਪਣੇ ਜੀਵਨ ਤੋਂ ਕੋਹਾਂ ਦੂਰ ਚਲੇ ਗਏ ਹਾਂ। ਜਿਹੜਾ ਅਸਲੀ ਜੀਵਨ ਸਤਿਗੁਰੂ ਨੇ ਬਖਸ਼ਿਸ਼ ਕੀਤਾ ਸੀ, ਉਹ ਜੀਵਨ ਦੇ ਨੇੜੇ ਜੇ ਅਸੀਂ ਹੋ ਗਏ ਹਾਂ ਤੇ ਫਿਰ ਸਾਡੇ ਜੀਵਨ ਨੂੰ ਮੁਬਾਰਕ ਹੈ, ਮੁਬਾਰਕ ਹੈ। ਆਓ ਗੁਰਬਾਣੀ ਦੀ ਰੋਸ਼ਨੀ ਵਿੱਚ ਆਪਣੇ ਜੀਵਨ ਨੂੰ ਲੱਭੀਏ। ਪਾਤਸ਼ਾਹ ਜੀ ਆਖਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਅਵਰ ਕਾਜ, ਹੋਰ ਜਿਹੜੇ ਕੰਮ ਨੇ ਜਿਹੜੇ ਤੂੰ ਕਰਦਾ ਫਿਰਦਾ, ਜਿਹੜੇ ਤੂੰ ਹੋਰ ਕਰਦਾ ਫਿਰਦਾ ਹੈ, ਤੇਰੇ ਸਾਹਮਣੇ ਨਜ਼ਰ ਆਉਂਦੇ ਨੇ, ਉਹ ਤੇਰੇ ਕਿਸੇ ਵੀ ਕੰਮ ਨਹੀਂ ਆਉਣੇ। ਕੀ ਆਉਣਾ ਹੈ ਕੰਮ ਤੇਰੇ? ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਵਿੱਚ ਬੈਠ ਕੇ ਪ੍ਰਭੂ ਭਗਤੀ ਨੂੰ ਗਾਇਨ ਕਰਿਆ ਕਰ, ਉਹਦੇ ਵਿੱਚ ਸੁਰਤ ਜੋੜਿਆ ਕਰ। ਜੇ ਤੇਰੀ ਸੁਰਤ ਸੰਗਤ ਵਿੱਚ ਬੈਠ ਕੇ ਜੁੜਦੀ ਹੈ, ਉਦੋਂ ਬਾਅਦ ਕਦੇ ਹਿਸਾਬ ਲਾਇਆ ਕਿ ਉਸ ਜੁੜੀ ਹੋਈ ਸੁਰਤ ਦਾ ਕਿੰਨਾ ਚਿਰ ਇਸ ਜੀਵਨ ਦੇ ਵਿੱਚ, ਕਿੰਨੇ ਘੰਟੇ, ਸਵੇਰੇ ਕੀਤੀ ਸ਼ਾਮ ਤੱਕ ਰਿਹਾ, ਸ਼ਾਮ ਨੂੰ ਕੀਤੀ ਤੇ ਪੂਰੀ ਰਾਤ ਅਸਰ ਰਿਹਾ। ਜੇ ਤਾਂ ਤੇਰੇ ਜੀਵਨ ਵਿੱਚ ਉਸ ਟਾਈਮ ਦੀ ਜੁੜੀ ਹੋਈ ਸੁਰਤ ਸ਼ਬਦ ਦੇ ਮਲਾਪ ਵਿੱਚ ਨਿਰੰਤਰ ਚੱਲ ਰਹੀ ਹੈ, ਸਹਿਜ ਵਿੱਚ ਚੱਲਿਆ ਗਿਆ ਹੈ, ਤੇ ਫਿਰ ਤੇ ਤੇਰੇ ਜੀਵਨ ਨੂੰ ਮੁਬਾਰਕ ਹੈ ਕਿ ਤੂੰ ਤਾਂ ਗੁਰੂ ਦੇ ਆਸੇ, ਗੁਰੂ ਦੇ ਪਾਵਨ ਸ਼ਬਦ ਦੀ ਰੋਸ਼ਨੀ ਰਾਹੀਂ ਆਪਣੇ ਜੀਵਨ ਨੂੰ ਲੱਭਣ ਵਾਸਤੇ ਨੇੜੇ ਲੱਗ ਚੁੱਕਾ ਹੈ। ਗੁਰਮੁਖ ਗਾਡੀ ਰਾਹ ਤੇ ਭਾਵ ਕੇ ਤੂੰ ਚੱਲ ਪਿਆ ਹੈ। ਤੇ ਜੇ ਸਾਡਾ ਜੀਵਨ ਉੱਥੇ ਹੀ ਹੈ ਕਿ ਅਸੀਂ ਸੰਗਤ ਵੀ ਕਰਦੇ ਹਾਂ, ਅਸੀਂ ਅੰਮ੍ਰਿਤ ਵੇਲੇ ਵੀ ਜਾਗਦੇ ਹਾਂ, ਪਾਵਨ ਬਾਣੀ ਦਾ ਜਪਾ ਜਾਪ ਪਾਠ ਵੀ ਕਰਦੇ ਹਾਂ, ਸਾਡਾ ਚਿਹਰਾ ਮੋਹਰਾ ਵੀ ਗੁਰਮੁਖਾਂ ਵਾਲਾ ਹੈ, ਪਰ ਜੀਵਨ ਦੇ ਵਿੱਚ ਟਿਕਾਉ ਨਹੀਂ, ਜੀਵਨ ਦੇ ਵਿੱਚ ਟਿਕਾਉ ਨਹੀਂ। ਸਾਡਾ ਜੀਵਨ ਉਹਨਾਂ ਵਰਗਾ ਹੈ ਜਿਹੜੇ ਕਦੇ ਵੀ ਪਰਮਾਤਮਾ ਨੂੰ ਮੰਨਦੇ ਹੀ ਨਹੀਂ। ਉਹ ਰੱਬ ਦੇ ਉੱਤੇ ਬਲੀਵ ਹੀ ਨਹੀਂ ਕਰਦੇ ਕਿ ਰੱਬ ਨਾਂ ਦੀ, ਪ੍ਰਮਾਤਮਾ ਨਾਂ ਦੀ, ਖੁਦਾ ਵਾਹਿਗੁਰੂ ਦੇ ਨਾਂ ਦੀ ਕੋਈ ਦੁਨੀਆ ਦੇ ਉੱਤੇ ਹਸਤੀ ਹੈ। ਸਾਡਾ ਜੀਵਨ ਫਿਰ ਉਹਨਾਂ ਵਰਗਾ ਹੈ ਜੇ ਜੀਵਨ ਦੇ ਵਿੱਚ ਮੋੜ ਨਹੀਂ ਆਇਆ। ਪਾਵਨ ਬਾਣੀ ਦੇ ਅੰਦਰ ਪੰਜਵੇਂ ਨਾਨਕ ਗੁਰਦੇਵ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਚਨ ਕਰਦੇ ਨੇ, ਜੇ ਤੇਰੇ ਜੀਵਨ ਦੇ ਵਿੱਚ ਕੋਈ ਬਦਲਾਅ ਨਹੀਂ ਆਇਆ ਤੇ ਫਿਰ ਕਾਰਨ ਇਹ ਹੈ, ਇਹ ਕਾਰਨ ਇਹ ਹੈ ਵੀ ਜੋ ਗੁਰੂ ਕਹਿੰਦਾ ਉਹ ਤੂੰ ਮੰਨਦਾ ਨਹੀਂ, ਉਸ ਦਾਤ ਨੂੰ ਤੂੰ ਸੰਭਾਲਦਾ ਨਹੀਂ। ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ, ਜਾਣਨ ਹਾਰ ਪ੍ਰਭੂ ਪ੍ਰਬੀਨ, ਬਾਹਰ ਭੇਖ ਨਾ ਕਾਹੂ ਭੀਨ, ਅਵਰ ਉਪਦੇਸੇ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਬਸ ਸਾਨੂੰ ਸਤਿਗੁਰੂ ਨੇ ਜੋ ਸਮਝਾਉਣਾ ਹੈ ਸਮਝਾਤਾ ਹੈ ਕਿ ਜੋ ਗੁਰੂ ਕਹਿੰਦਾ ਹੈ ਉਹ ਅਸੀਂ ਮੰਨਿਆ ਨਹੀਂ। ਰਹਿਤ ਅਵਰ ਕਛ ਅਵਰ ਕਮਾਵਤ, ਕਰਦੇ ਕੁਛ ਅਸੀਂ ਹੋਰ ਹਾਂ, ਗੁਰੂ ਸਾਡਾ ਕੁਛ ਸਾਨੂੰ ਹੋਰ ਦਾ। ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ, ਮੇਰੇ ਅੰਦਰ ਮਨ ਦੇ ਪ੍ਰੀਤ ਨਹੀਂ, ਮੈਂ ਮੁਖੋਂ ਕਹਿਣਾ ਕਿ ਮੈਂ ਨਿਤਨੇਮੀ ਹਾਂ, ਮੈਂ ਅੰਮ੍ਰਿਤ ਵੇਲਾ ਸੰਭਾਲਦਾ, ਮੈਂ ਧਰਮ ਸਥਾਨ ਤੇ ਜਾਂਦਾ। ਪਰ ਗੁਰੂ ਸਾਹਿਬ ਕਹਿੰਦੇ ਨੇ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ, ਮੂੰਹ ਨਾਲ ਹੈ। ਫਿਰ ਮੇਰਾ ਜੀਵਨ ਬਦਲਾਅ ਦੇ ਵਾਲੇ ਬੰਨੇ ਨਹੀਂ ਜਾ ਰਿਹਾ। ਸਿਰਫ ਮੈਂ ਵੇਖੋ ਵਿਖਾਈ ਦਾ ਸਿੱਖ ਹਾਂ। ਮੇਰੇ ਜੀਵਨ ਦੇ ਵਿੱਚ ਜੇ ਬਦਲਾਅ ਨਹੀਂ ਆਇਆ, ਫਿਰ ਮੈਂ ਉਹ ਲੋਕਾਂ ਵਰਗਾ ਹਾਂ ਜਿਹੜੇ ਕਦੇ ਵੀ ਵਾਹਿਗੁਰੂ ਮੁਖੋਂ ਨਹੀਂ ਉਚਾਰਦੇ, ਧਰਮ ਦੇ ਨਾਂ ਤੇ ਕੋਈ ਸ਼ੁਭ ਕਰਮ ਨਹੀਂ ਕਰਦੇ। ਫਿਰ ਮੇਰੇ ਜੀਵਨ ਵਿੱਚ ਬਦਲਾਅ ਨਹੀਂ ਆਇਆ, ਨਹੀਂ ਆਵੇਗਾ। ਇਸ ਕਰਕੇ ਸਤਿਗੁਰੂ ਜੀ ਸਾਨੂੰ ਭੁੱਲਿਆਂ ਹੋਇਆਂ ਨੂੰ ਗੁਰਮੁਖ ਗਾਡੀ ਰਾਹ ਦੇ ਉੱਤੇ ਤੋਰਨ ਵਾਸਤੇ ਗੁਰਬਾਣੀ ਦਾ ਆਸਰਾ ਦਿੰਦੇ ਨੇ, ਗੁਰਬਾਣੀ ਦਾ ਪ੍ਰਕਾਸ਼ ਦਿੰਦੇ ਨੇ। ਗੁਰਬਾਣੀ ਦੇ ਰਾਹੀਂ ਸਾਡੇ ਗਵਾਚੇ ਹੋਏ ਸਦੀਆਂ ਤੋਂ ਜੀਵਨ ਨੂੰ ਲੱਭਣ ਵਿੱਚ ਸੰਗ ਸਹਾਈ ਹੁੰਦੇ ਨੇ। ਆਓ ਗੁਰੂ ਦੇ ਚਰਨਾਂ ਵਿੱਚ ਜੁੜ ਕੇ ਸਦੀਆਂ ਤੋਂ ਗਵਾਚਾ ਹੋਇਆ ਜੀਵਨ ਸਾਡਾ ਐਸ ਮਨੁੱਖੀ ਜੀਵਨ ਦੇ ਰਾਹੀਂ ਪ੍ਰਭੂ ਭਗਤੀ, ਪ੍ਰਭੂ ਪਿਆਰ ਵਿੱਚ, ਗੁਰਬਾਣੀ ਦੀ ਰੋਸ਼ਨੀ ਵਿੱਚ ਲੱਭ ਕੇ ਆਪਾਂ ਜੀਵਨ ਮੁਬਾਰਕ ਹੋਈਏ। ਸਤਿਗੁਰੂ ਜੀ ਕਿਰਪਾ ਕਰਨ। ਅਰਦਾਸ ਕਰੀਏ ਕਿ ਵਾਹਿਗੁਰੂ ਅਬ ਕੀ ਬਾਰ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ, ਗੁਰੂ ਕਿਰਪਾ ਕਰੇਗਾ। ਆਓ ਹਰ ਰੋਜ਼ ਦਾ ਨਿਤਨੇਮ ਜਿੱਥੇ ਅਸੀਂ ਕਰਦੇ ਹਾਂ, ਉੱਥੇ ਸੁਰਤ ਸ਼ਬਦ ਦੇ ਨਾਲ ਮਿਲਾ ਕੇ ਆਪਣੇ ਜੀਵਨ ਨੂੰ ਸਤਿਗੁਰੂ ਜੀ ਦੇ ਇਸ ਸੱਚੇ ਮਾਰਗ ਤੇ ਤੋਰ ਕੇ ਗੁਰਮੁਖਾਂ ਦੀ ਸੰਗਤ ਦੇ ਰਾਹ ਦੇ ਪਾਂਧੀ ਬਣੀਏ ਤੇ ਆਓ ਸਤਿਗੁਰੂ ਜੀ ਸਾਡੇ ਤੇ ਜ਼ਰੂਰ ਕਿਰਪਾ ਕਰਨਗੇ। ਜਦੋਂ ਮਨੁੱਖ ਸਤਿਗੁਰੂ ਜੀ ਦੇ ਦੱਸੇ ਹੋਏ ਮਾਰਗ ਸਿਧਾਂਤ ਨੂੰ ਅਪਣਾਉਂਦਾ ਹੈ ਤੇ ਸਤਿਗੁਰੂ ਬਾਹਾਂ ਤੋਂ ਫੜ ਕੇ ਆਪਣੀ ਗਲਵੱਕੜੀ ਵਿੱਚ ਲਾ ਲੈਂਦਾ ਹੈ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ। ਵਾਹਿਗੁਰੂ ਚੰਗੇ ਸੁਭਾਅ ਦਾ ਮਾਲਕ ਹੈ। ਆਪਾਂ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਕੇ ਵਾਹਿਗੁਰੂ ਵਾਹਿਗੁਰੂ ਗੁਰਬਾਣੀ ਦਾ ਜਾਪ ਸਿਮਰਨ ਅਭਿਆਸ ਕਰੀਏ ਤੇ ਸਾਡੇ ਜੀਵਨ ਦੇ ਵਿੱਚ ਵਾਹਿਗੁਰੂ ਦੇ ਪਿਆਰ ਦੀਆਂ ਦਾਤਾਂ ਦੇ ਸੋਮੇ ਫੁੱਟ ਪੈਣ ਤੇ ਅਸੀਂ ਆਪਣੇ ਗਵਾਚੇ ਜੀਵਨ ਨੂੰ ਇਸ ਮਨੁੱਖੇ ਸਰੀਰ ਦੇ ਰਾਹੀਂ ਲੱਭ ਕੇ ਗੁਰੂ ਚਰਨਾਂ ਦੇ ਨਾਲ ਸਦਾ ਲਈ ਜੁੜ ਜਾਈਏ। ਸਤਿਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।